Good evening everyone. ਮੈਂ ਡਾਕਟਰ ਅਜੇਸ਼ਵਰ ਮਹੰਤ, ਚਾਈਲਡ ਸਪੈਸ਼ਲਿਸਟ। ਮੈਂ recently City Hospital, group of EMC Hospital Amritsar ਦੇ ਵਿੱਚ ਜੁਆਇਨ ਕੀਤਾ ਔਰ ਇੱਥੇ ਅਸੀਂ ਇੱਕ ਪੀਡੀਆਟ੍ਰਿਕ ਡਿਪਾਰਟਮੈਂਟ ਸਟਾਰਟ ਕੀਤਾ, ਜਿਹਦੇ ਵਿੱਚ ਨਿੱਕੂ, ਪਿੱਕੂ ਔਰ pediatric OPD, vaccination, growth clinic, behaviour counselling, ਬੱਚਿਆਂ ਨੂੰ ਲੈ ਕੇ ਹਰ ਤਰ੍ਹਾਂ ਦੀ, ਨਿਊ ਬੋਰਨ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਹਰ ਤਰ੍ਹਾਂ ਦੀ ਫੈਸਿਲਿਟੀ ਇੱਥੇ ਅਵੇਲੇਬਲ ਹੈ। ਮੈਂ ਇੱਥੇ ਮੰਡੇ ਟੂ ਸੈਟਰਡੇ OPD ਕਰਦਾ, ਜਿਹਦੀ ਟਾਈਮਿੰਗ 9 ਟੂ 3 PM ਤੇ ਈਵਨਿੰਗ 5 ਟੂ 7 PM ਹੈ। ਔਰ ਇਸ ਵਾਰੀ ਅਸੀਂ ਨੈਕਸਟ ਸੰਡੇ ਨੂੰ, ਜਿਵੇਂ ਮੈਮ ਨੇ ਦੱਸਿਆ ਸੀ, ਇਨਡੋਰ ਕੈਂਪ ਹੀ ਲਗਾ ਰਹੇ ਹਾਂ, ਜਿਹਦੇ ਵਿੱਚ OPD services ਬਿਲਕੁਲ ਫ੍ਰੀ ਹੈ। ਸੋ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ ਕਿ ਜਿਨ੍ਹਾਂ ਨੇ ਵੀ ਕੰਸਲਟ ਕਰਨਾ ਹੈ, ਸੰਡੇ ਨੂੰ ਫ੍ਰੀ OPD ਦਾ ਲਾਭ ਲੈ ਸਕਦੇ ਹਨ ਤਾਂ ਮੈਨੂੰ ਕੰਸਲਟ ਕਰ ਸਕਦੇ ਹਨ।
ਡਾਕਟਰ ਸਾਹਿਬ, ਜਿਸ ਤਰ੍ਹਾਂ ਸਮੇਂ ਤੋਂ ਪਹਿਲਾਂ ਜਿਹੜਾ ਬੱਚਾ ਪੈਦਾ ਹੁੰਦਾ ਜੀ, ਉਹਦੇ ਵਾਸਤੇ ਵੀ ਕੋਈ ਵਿਸ਼ੇਸ਼ ਪ੍ਰਬੰਧ ਹੈਗੇ ਇੱਥੇ ਜੀ?
ਜੀ, ਬਿਲਕੁਲ। ਪ੍ਰੀਮੈਚੁਰ ਬੱਚਿਆਂ 'ਚ ਕੁਝ ਪਾਰਟੀਕੂਲਰ ਪ੍ਰੋਬਲਮਸ ਹੁੰਦੀਆਂ ਕਿ ਉਹਨਾਂ ਦੇ ਫੇਫੜੇ ਨਹੀਂ ਖੁੱਲ੍ਹਦੇ, ਫਿਰ ਉਹਨਾਂ ਨੂੰ ਸਾਹ ਦੀ ਦਿੱਕਤ ਆ ਜਾਂਦੀ ਹੈ, ਆਕਸੀਜਨ ਸੈਚੂਰੇਸ਼ਨ ਉਹਨਾਂ ਦੀ ਘੱਟ ਜਾਂਦੀ ਹੈ। ਜਿਹੜੇ ਵੀ ਬੱਚੇ ਸਾਡੇ ਕੋਲ ਜਾਂ ਇੱਥੇ ਪੈਦਾ ਹੁੰਦੇ ਜਾਂ ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਟਰੀਟਮੈਂਟ ਕਰਨ ਲਈ ਸਾਡੇ ਕੋਲ baby ventilators, CPAP machines, infant radiant warmers ਔਰ ਹਰ ਤਰ੍ਹਾਂ ਦੀ ਬੱਚੇ ਦੀ ਪੀਲੀਏ ਦੇ ਇਲਾਜ ਲਈ ਫੋਟੋਥੈਰੇਪੀ ਮਸ਼ੀਨ, ਸਾਰਾ ਨਿਊ ਬੋਰਨ ICU 'ਚ ਜਿਹੜਾ ਵੀ ਸਮਾਨ ਚਾਹੀਦਾ ਹੁੰਦਾ, ਸਾਡੇ ਕੋਲ ਇੱਥੇ ਅਵੇਲੇਬਲ।
ਸਰ, ਪੀਲੀਏ ਦੀ ਇੱਕ ਬੜੀ ਸ਼ਿਕਾਇਤ ਆ ਰਹੀ ਬੱਚਿਆਂ ਨੂੰ, ਜਨਮ ਦੇ ਪੀਲੀਆ ਹੁੰਦਾ ਜੀ, ਉਹਦੇ ਲਈ ਕੀ ਸਰ?
ਦੇਖੋ, ਪੀਲੀਆ ਫਿਜ਼ੀਓਲੋਜੀਕਲ ਵੀ ਹੁੰਦਾ, ਪੈਥੋਲੋਜੀਕਲ ਵੀ ਹੁੰਦਾ। ਫਿਜ਼ੀਓਲੋਜੀਕਲ ਜੌਂਡਿਸ ਇੱਕ ਨਾਰਮਲ ਪੀਲੀਆ ਹੁੰਦਾ, ਜਿਹਦੇ ਤੋਂ ਡਰਨ ਦੀ ਲੋੜ ਨਹੀਂ ਹੁੰਦੀ, ਜਿਹੜਾ ਕਿ ਨਾਰਮਲ ਜੌਂਡਿਸ 7, 8, 9 ਲੈਵਲ ਤੱਕ ਜਾ ਕੇ ਆਪੇ ਹੌਲੀ ਹੌਲੀ ਘੱਟ ਜਾਂਦਾ ਇੱਕ ਹਫ਼ਤੇ ਦੇ ਵਿੱਚ ਵਿੱਚ। ਜੇ ਕਿਸੇ ਦਾ ਲੈਵਲ ਕੋਈ ਪਾਰਟੀਕੂਲਰ ਆਵਰਸ ਦੇ ਹਿਸਾਬ ਨਾਲ, ਫੋਟੋਥੈਰੇਪੀ ਚਾਰਟਸ ਦੇ ਹਿਸਾਬ ਨਾਲ ਜ਼ਿਆਦਾ ਹੋਏ, 15, 16 ਜਾਂ ਜ਼ਿਆਦਾ 20 ਤੋਂ ਜ਼ਿਆਦਾ ਹੋ ਜੇ, ਫਿਰ ਉਸ ਕੇਸ ਦੇ ਵਿੱਚ ਉਹਨੂੰ ਫੋਟੋਥੈਰੇਪੀ ਯੂਨਿਟ 'ਚ ਵੀ ਲਾਉਣਾ ਪੈਂਦਾ, ਲਾਈਟਸ ਦੇ ਵਿੱਚ। ਕਿਸੇ ਦਾ ਲੈਵਲ 25 ਤੋਂ ਜਦੋਂ ਵੱਧ ਜਾਂਦਾ ਜਾਂ ਸਪੈਸ਼ਲ RH ਇਨਕੰਪੈਟੀਬਿਲਿਟੀ ਦੇ ਵਿੱਚ, ਫਿਰ ਉਹਨਾਂ ਦੇ ਬਲੱਡ ਐਕਸਚੇਂਜ ਵੀ ਕਰਨਾ ਪੈਂਦਾ। ਉਹਦੀ ਫੈਸਿਲਿਟੀ ਵੀ ਸਾਡੇ ਹਸਪੀਟਲ ਅਵੇਲੇਬਲ।
ਸਭ ਕੁਝ ਖੂਨ ਦੀ ਕਮੀ ਵੀ ਹੁੰਦੀ ਬੱਚਿਆਂ 'ਚ ਦੇਖਿਆ ਜਾਂਦਾ ਜੀ।
ਹਾਂਜੀ, ਅਨੀਮੀਆ ਇੱਕ ਬੜਾ ਕਾਮਨ ਕਾਰਨ ਹੈ। ਮੋਸਟਲੀ ਅਸੀਂ ਦੇਖਦੇ ਹਾਂ ਕਿ ਇੰਡੀਆ ਦੇ ਵਿੱਚ 40% of kids as per NHFS data are anemic. ਉਹਨਾਂ ਜੋ most common cause iron deficiency ਹੁੰਦਾ ਜਾਂ ਵਰਮ ਇਨਫੈਸਟੇਸ਼ਨ ਹੁੰਦਾ। ਇਸ ਲਈ ਅਸੀਂ ਜਦੋਂ ਰੂਟੀਨ ਚੈੱਕਅਪ ਕਰਦੇ ਹਾਂ, ਬੱਚਿਆਂ ਦਾ ਹੀਮੋਗਲੋਬਿਨ, weight, height ਸਾਰਾ ਚੈੱਕ ਕਰਦੇ ਰਹਿੰਦੇ। ਜੇ ਸਾਨੂੰ ਸ਼ੁਰੂ 'ਚ ਹੀ ਲੱਗੇ, ਅਸੀਂ ਉਹਨੂੰ ਆਇਰਨ ਥੈਰੇਪੀ 'ਤੇ ਪਾ ਦਿੰਦੇ ਹਾਂ। ਫਿਰ ਵੀ ਉਸ ਦੇ ਬਾਵਜੂਦ ਵੀ ਕਈ ਬੱਚਿਆਂ ਦਾ ਬਲੱਡ ਨਹੀਂ ਬਣਦਾ, ਉਹਦੇ ਅੱਗੋਂ ਕਾਰਨਾਂ ਦੀ ਜਾਂਚ ਕਰਨੀ ਪੈਂਦੀ ਹੈ। ਜੇ ਕਿਸੇ ਨੂੰ ਟਰਾਂਸਫਿਊਜ਼ ਵੀ ਬਲੱਡ ਕਰਨਾ ਪੈ ਜਾਏ, ਉਹਦੀ ਵੀ ਫੈਸਿਲਿਟੀ ਸਾਡੇ ਹਸਪੀਟਲ ਅਵੇਲੇਬਲ ਹੈ।
ਡਾਕਟਰ ਸਾਹਿਬ, ਇਹ ਕਹਿ ਸਕਦੇ ਹਾਂ ਬੱਚਿਆਂ ਲਈ ਜਿਹੜੀ ਇੱਕ ਛੱਤ ਥੱਲੇ ਸਭ ਕੁਝ ਪ੍ਰਬੰਧ ਹੈਗੇ ਇੱਥੇ ਹਸਪੀਟਲ 'ਚ?
ਜੀ, ਬਿਲਕੁਲ। ਸਾਡੇ ਕੋਲ even modern vaccination, painless vaccination ਵੀ ਅਵੇਲੇਬਲ ਹੈ। ਜਿਵੇਂ ਕਿ ਮੋਸਟਲੀ ਵੈਕਸੀਨੇਸ਼ਨ ਗਵਰਨਮੈਂਟ 'ਚ ਅਵੇਲੇਬਲ ਹੈ, ਉਹਦੇ ਬਾਵਜੂਦ ਵੀ ਚਾਰ ਪੰਜ ਵੈਕਸੀਨ ਜਿਹੜੀਆਂ ਹਾਲੇ ਨਹੀਂ ਅਵੇਲੇਬਲ, ਉਹ ਵੀ ਸਾਡੇ ਕੋਲ ਅਵੇਲੇਬਲ ਹੈ। ਜੇ ਕੋਈ NRIs ਹੁੰਦੇ ਆ ਜਿਨ੍ਹਾਂ ਨੇ ਪਾਰਟੀਕੂਲਰ ਸੇਮ ਬ੍ਰੈਂਡ ਲਗਾਉਣੇ ਹੁੰਦੇ, ਜੋ ਕਿ ਕੈਨੇਡਾ, US ਜਾਂ ਆਸਟ੍ਰੇਲੀਆ ਦੇ ਵਿੱਚ ਚੱਲਦੇ ਨੇ, ਅਸੀਂ ਸੇਮ ਉਹੀ ਵੈਕਸੀਨਸ ਯੂਜ਼ ਕਰਦੇ ਹਾਂ, ਉਹੀ ਇੰਪੋਰਟਡ ਵੈਕਸੀਨ ਜਿਹੜੀਆਂ ਫੋਰਨ ਦੇ ਵਿੱਚ ਚੱਲਦੀਆਂ। So every kind of facility is available.
ਗਰਮੀਆਂ ਦਾ ਰਸਤਾ ਮੌਸਮ ਆ ਔਰ ਬੱਚਿਆਂ ਦਾ ਅਸੀਂ ਕਿਸ ਤਰੀਕੇ ਨਾਲ ਬਚਾਅ ਕਰ ਸਕਦੇ ਹਾਂ?
ਗਰਮੀਆਂ ਵਿੱਚ ਸਭ ਤੋਂ ਜ਼ਰੂਰੀ ਹੈ ਕਿ ਆਪਣਾ ਜਿਹੜਾ ਖਾਣ ਪਾਨ ਸ਼ੁੱਧ ਰੱਖੋ। ਜਿਹੜਾ ਆਊਟਸਾਈਡ ਫੂਡ ਹੁੰਦਾ ਹੈ, ਦੁੱਧ ਵਾਲੀਆਂ ਚੀਜ਼ਾਂ ਸਪੈਸ਼ਲੀ ਬਹੁਤ ਜਲਦੀ ਫਰਮੈਂਟ ਹੋ ਜਾਂਦੀਆਂ, ਬੈਕਟੀਰੀਅਲ ਇਨਫੈਕਸ਼ਨ ਦਾ ਰਿਸਕ ਬਹੁਤ ਹਾਈ ਰਹਿੰਦਾ ਹੈ। ਬਾਹਰ ਦੀ ਚੀਜ਼ ਅਵੋਇਡ ਕਰਨੀ ਚਾਹੀਦੀ, ਸਪੈਸ਼ਲੀ ਛੋਟੇ ਬੱਚਿਆਂ ਨੂੰ। ਐਂਡ ਮਾਪਿਆਂ ਨੂੰ ਮੈਂ ਕਹਾਂਗਾ ਕਿ ਜੇ ਤੁਸੀਂ ਕਿਤੇ ਟਰੈਵਲ ਵੀ ਕਰਦੇ ਹੋ ਤਾਂ ਬੱਚਿਆਂ ਦਾ ਫੂਡ ਨਾਲ ਪੈਕ ਕਰਕੇ ਲੈ ਕੇ ਜਾਓ ਅਤੇ ਫਰੈਸ਼ਲੀ ਮੇਡ ਪ੍ਰਿਪੇਅਰ ਕਰਕੇ ਉਹਨੂੰ ਹੋਮ ਬੇਸਡ ਫੂਡ ਦਿਓ। ਇਹਦੇ ਨਾਲ ਨਾਲ ਪਾਣੀ ਵੀ ਬੱਚੇ ਨੂੰ ਜ਼ਿਆਦਾ ਪਿਲਾਉਣਾ ਪੈਂਦਾ। ਬੱਚੇ ਖੇਡਦੇ ਹੁੰਦੇ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਉਹਨਾਂ ਦੀ ਬਾਡੀ ਡੀਹਾਈਡਰੇਟਡ ਸਟੇਟ 'ਚ ਪਹੁੰਚ ਜਾਂਦੀ ਹੈ। ਉਹਦੇ ਨਾਲ ਫਿਰ ਵੋਮਟਿੰਗ ਜਾਂ ਲੂਜ਼ ਮੋਸ਼ਨ ਇਨਫੈਕਸ਼ਨ ਦਾ ਰਿਸਕ ਹੁੰਦਾ। So less of fast food, more of home cooked food ਅਤੇ ਪਾਣੀ ਦੀ ਵਰਤੋਂ ਜ਼ਿਆਦਾ ਰੱਖਣੀ, ਸਪੈਸ਼ਲੀ ਸਮਰ ਸੀਜ਼ਨ 'ਚ। ਔਰ ਜਦੋਂ ਪੀਕ ਟਾਈਮ ਹੁੰਦਾ, ਜਦੋਂ 10 ਤੋਂ ਲੈ ਕੇ 3 ਵਜੇ ਤੱਕ ਜਦੋਂ ਮੈਕਸੀਮਮ ਗਰਮੀ ਹੁੰਦੀ, ਉਦੋਂ ਬਾਹਰ ਨਾ ਕੱਢੋ ਬੱਚੇ ਨੂੰ।
ਡਾਕਟਰ ਸਾਹਿਬ, ਅਖੀਰ ਤੇ ਗੁਰਦਾਸਪੁਰ ਨੂੰ ਕੀ ਅਪੀਲ ਕਰੋਗੇ?
ਦੇਖੋ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਬੱਚਿਆਂ ਦੀ ਬਹੁਤ ਜ਼ਿਆਦਾ ਅੱਜ ਕੱਲ੍ਹ ਟੇਕ ਕੇਅਰ ਕਰਨ ਦੀ ਲੋੜ ਹੈ। ਇੱਕ ਪ੍ਰੀਵੈਂਟਿਵ ਹੈਲਥ ਚੈੱਕਅਪ ਕਰਾਉਣ ਦੀ ਬਹੁਤ ਜ਼ਰੂਰਤ ਹੁੰਦੀ ਹੈ। ਅਸੀਂ ਯੂਜਅਲੀ ਉਦੋਂ ਹੀ ਕੰਸਲਟ ਕਰਨੇ ਜਦੋਂ ਕੋਈ ਪ੍ਰੋਬਲਮ ਆ ਜਾਂਦੀ ਹੈ, ਬਟ ਬੱਚਿਆਂ ਦੀ ਇੱਕ normal weight, height, growth checkup ਠੀਕ ਚੱਲਦਾ ਪਿਆ, ਉਹਨਾਂ ਦੀ ਕੋਈ ਕਮੀਆਂ ਤਾਂ ਨਹੀਂ ਆ ਰਹੀਆਂ, ਉਹਨਾਂ ਨੂੰ ਕੋਈ ਬਿਹੇਵੀਅਰਲ ਇਸ਼ੂਜ਼ ਤਾਂ ਨਹੀਂ ਆ ਰਹੇ, ਇਹ ਬੀਇੰਗ ਪੀਡੀਆਟ੍ਰੀਸ਼ੀਅਨ ਅਸੀਂ ਜਲਦੀ ਪਿਕਅਪ ਕਰ ਜਾਂਦੇ ਹਾਂ ਪੇਰੈਂਟਸ ਤੋਂ ਹਿਸਟਰੀ ਲੈ ਕੇ। ਸੋ ਜੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਆਉਣ ਤੋਂ ਪਹਿਲੇ ਹੀ ਇੱਕ ਵਾਰੀ ਆਪਣੇ ਪੀਡੀਆਟ੍ਰੀਸ਼ੀਅਨ ਨੂੰ ਸਾਨੂੰ ਉੱਥੇ ਆ ਕੇ ਸਾਨੂੰ ਮਿਲਣ, ਅਸੀਂ ਉਹਨਾਂ ਨੂੰ ਪ੍ਰੋਪਰ ਗਾਈਡ ਕਰਕੇ ਸਾਰਾ ਕੁਝ ਦੱਸਾਂਗੇ।